ਡਾਕਟਰ ਰਿਸ਼ਪਾਲ ਸਿੰਘ ਸੰਧੂ, ਜ਼ਿਲ੍ਹਾ ਪ੍ਰਧਾਨ। ਜੋ ਸਾਡੇ ਸਾਥੀਆਂ ਨੂੰ ਤੰਗ ਪਰੇਸ਼ਾਨ ਕਰਨ ਦਾ ਜੋ ਪ੍ਰੋਗਰਾਮ, ਅਸੀਂ ਸਾਥੀਆਂ ਦੀ ਪ੍ਰੈਕਟਿਸ ਬਚਾਉਣ ਲਈ ਵਚਨਬੱਧ ਹਾਂ, punjab ਸਰਕਾਰ ਨੇ ਲਿਖਿਆ ਸੀ, ਉਹਦੇ ਲਈ ਮੂੰਹ ਤੋੜਵਾਂ ਜਵਾਬ ਦੇਣ ਲਈ ਸਾਈਨ ਕਰਕੇ ਦਿਓ ਕਿ ਅਸੀਂ ਇਸ ਜਗ੍ਹਾ ਤੇ ਪ੍ਰੈਕਟਿਸ ਕਰਦੇ ਹਾਂ, ਇਸ ਜਗ੍ਹਾ ਤੇ ਸਾਡਾ ਜਿਹੜਾ ਹੈਗਾ ਰਿਹਾਇਸ਼ ਹੈ। ਮੈਂ ਡਾਕਟਰ ਰਿਸ਼ਪਾਲ ਸਿੰਘ ਸੰਧੂ, ਜ਼ਿਲ੍ਹਾ ਪ੍ਰਧਾਨ, Medical ਪ੍ਰੈਕਟੀਸ਼ਨਰ ਐਸੋਸੀਏਸ਼ਨ, registered number ਦੋ ਸੌ ਪਚਾਨਵੇਂ, ਜ਼ਿਲ੍ਹਾ fridkot। ਅੱਜ ਦੀ ਜੋ ਸਾਡੀ ਮਹੀਨਾਵਾਰ ਮੀਟਿੰਗ block fridkot ਦੀ ਹੋਈ ਹੈ, ਜਿਹਦੇ ਵਿੱਚ ਅ, block fridkot ਦੇ ਕਹਿਣ ਮੁਤਾਬਕ ਅ, ਅਸੀਂ ਅੱਜ ਮੀਟਿੰਗ ਹੈ ਜਿਹੜੀ ਹੋਲੀਹੋਕ ਇਮੀਗ੍ਰੇਸ਼ਨ ਸੈਂਟਰ ਤੇ Aone hope centre, ਜਿਹਦੇ ਵਿੱਚ ਜਿੰਦਲ ਹਸਪੀਟਲ ਵੀ ਇਨਵੋਲਵ ਹੈ, ਉੱਥੇ ਅੱਜ ਸਾਡੀ ਮੀਟਿੰਗ ਜਿਹੜੀ ਹੈਗੀ block fridkot ਦੀ ਹੋਈ ਹੈ ਔਰ ਉਹਦੇ ਵਿੱਚ ਕਾਫੀ ਵਿਚਾਰਾਂ ਕੀਤੀਆਂ ਗਈਆਂ ਸਾਡੀ ਪ੍ਰੈਕਟਿਸ ਦੇ ਸੰਬੰਧਿਤ। ਹਰ ਇੱਕ ਨੂੰ, ਕਿਸੇ ਨੂੰ ਕੋਈ ਮੁਸ਼ਕਲ ਕਿਸੇ ਕਿਸਮ ਦੀ ਆਉਂਦੀ ਹੈ, ਉਹਦੇ ਵਿੱਚ ਉਹਦੇ ਨਿਵਾਰਨ ਦਾ ਜੋ ਹੈ ਉਹ ਸਾਰੀ ਗੱਲਬਾਤ ਕੀਤੀ ਗਈ। ਔਰ ਪਿਛਲੇ ਦਿਨੀ ਜੋ ਸਿਹਤ ਮ- punjab ਸਰਕਾਰ ਵੱਲੋਂ punjab ਪੁਲਿਸ ਨੂੰ ਹਦਾਇਤਾਂ ਦੇ ਕੇ ਜੋ ਸਾਡੇ ਸਾਥੀਆਂ ਨੂੰ ਤੰਗ ਪਰੇਸ਼ਾਨ ਕਰਨ ਦਾ ਜੋ ਪ੍ਰੋਗਰਾਮ punjab ਸਰਕਾਰ ਨੇ ਲਿਖਿਆ ਸੀ, ਉਹਦੇ ਲਈ ਮੂੰਹ ਤੋੜਵਾਂ ਜਵਾਬ ਦੇਣ ਲਈ ਵੀ ਅਸੀਂ ਅੱਜ ਜਿਹੜਾ ਪ੍ਰੋਗਰਾਮ ਉਹ ਲਿਖਿਆ ਹੈ ਔਰ ਇੱਕ ਨਵਾਂ ਅ, ਪਰਫਾਰਮਾ ਤਿਆਰ ਕਰਕੇ ਜੋ ਸਾਡੇ ਸਾਥੀਆਂ ਨੂੰ ਦਿੱਤਾ ਗਿਆ ਸੀ ਕਿ ਇਹਦੇ ਤੇ ਸਾਈਨ ਕਰਕੇ ਦਿਓ ਕਿ ਅਸੀਂ ਇਸ ਜਗ੍ਹਾ ਤੇ ਪ੍ਰੈਕਟਿਸ ਕਰਦੇ ਹਾਂ, ਇਸ ਜਗ੍ਹਾ ਤੇ ਸਾਡਾ ਜਿਹੜਾ ਹੈਗਾ ਰਿਹਾਇਸ਼ ਹੈ, ਉਹ ਅਸੀਂ ਸਾਥੀਆਂ ਨੂੰ ਕਿਹਾ ਕਿ ਕੋਈ ਵੀ ਕਿਸੇ ਸਾਥੀ ਨੇ ਕਿਸੇ ਵੀ ਇਹਦੇ ਵਿੱਚ ਸਾਈਨ ਨਹੀਂ ਕਰਨੇ। ਅਸੀਂ ਸਾਥੀਆਂ ਦੀ ਪ੍ਰੈਕਟਿਸ ਬਚਾਉਣ ਲਈ ਵਚਨਬੱਧ ਹਾਂ, ਸੀ ਹਾਂ ਤੇ ਰਹਾਂਗੇ। ਸੋ ਇਸ ਅੱਜ ਦੀ ਜਿਹੜੀ ਮੀਟਿੰਗ ਹੈ ਉਹ ਬੜੀ ਪ੍ਰਭਾਵਸ਼ਾਲੀ ਇਸ- ਜਿਹੜੀ ਹੈਗੀ ਅਸੀਂ ਕੀਤੀ ਹੈ ਔਰ ਸਾਰੇ ਸਾਥੀਆਂ ਨੂੰ ਕਿਸੇ ਕਿਸਮ ਦੀ ਵੀ ਮੁਸ਼ਕਲ ਨਾ ਆਵੇ, ਉਹਦੇ ਸੰਬੰਧ ਦੇ ਵਿੱਚ ਵਿਚਾਰਾਂ ਅੱਜ ਦੀਆਂ ਕੀਤੀਆਂ ਗਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।